ਉਧਰ ਪੰਜਾਬ ਮੰਡੀਕਰਨ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ ਪਹੁੰਚੇ ਨੇ। ਤਾਂ ਇੱਥੇ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਸਬਜ਼ੀ ਮੰਡੀ ਵਿਖੇ ਬੂਟੇ ਵੀ ਲਗਾਏ ਗਏ ਨੇ। ਤਾਂ ਚੇਅਰਮੈਨ ਨੇ ਕਿਹਾ ਕਿ ਇਸ ਸਾਲ ਮੰਡੀਕਰਨ ਬੋਰਡ ਦਾ ਟੀਚਾ 35,000 ਬੂਟੇ ਲਗਾਉਣ ਦਾ ਹੈ। ਇਸ ਦੇ ਲਈ ਪੰਜਾਬ ਭਰ ਦੇ ਆੜ੍ਹਤੀਆਂ ਨੂੰ ਆਪਣੀ ਦੁਕਾਨਾਂ ਬਾਹਰ ਬੂਟੇ ਲਾਉਣ ਦੀ ਅਪੀਲ ਵੀ ਕੀਤੀ ਹੈ। ਤਾਂ ਉੱਥੇ ਮੰਡੀਕਰਨ ਬੋਰਡ ਦੇ ਮੁਲਾਜ਼ਮਾਂ ਨੂੰ ਵੀ ਬੂਟੇ ਲਾਉਣ ਦੇ ਲਈ ਕਿਹਾ ਹੈ ਤੇ ਖੰਨਾ ਮੰਡੀ ਦੇ ਵਿਸਥਾਰ ਨੂੰ ਲੈ ਕੇ ਆੜ੍ਹਤੀਆਂ ਨੇ ਆਪਣੀਆਂ ਮੰਗਾਂ ਵੀ ਰੱਖੀਆਂ ਨੇ, ਜਿਸ ਦੇ ਉੱਤੇ ਚੇਅਰਮੈਨ ਨੇ ਕਿਹਾ ਕਿ ਆੜ੍ਹਤੀਆਂ ਦੀਆਂ ਮੰਗ ਅਨੁਸਾਰ ਮੰਡੀ ਦਾ ਖੇਤਰ ਵਧਾਉਣ ਦੇ ਲਈ ਜ਼ਮੀਨ ਲਈ ਜਾਵੇਗੀ ਤੇ ਹਰ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਤਾਂ ਉੱਥੇ ਸੂਬੇ ਅੰਦਰ ਐਮਐਸਪੀ ਉੱਤੇ ਮੂੰਗੀ ਦੀ ਖਰੀਦ ਨਾ ਹੋਣ ਤੇ ਚੇਅਰਮੈਨ ਬਰਸਟ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਪੰਜਾਬ ਦੇ ਫੰਡ ਰੋਕੇ ਜਾ ਰਹੇ ਨੇ, ਜਿਸ ਕਰਕੇ ਪੰਜਾਬ ਸਰਕਾਰ ਦੀ ਮਜਬੂਰੀ ਬਣ ਗਈ ਹੈ ਕਿ ਕਿਸਾਨਾਂ ਨੂੰ ਐਮਐਸਪੀ ਉੱਤੇ ਫਸਲ ਦੇ ਭਾਅ ਦਿਵਾਉਣ ਦੇ ਵਿੱਚ ਮੁਸ਼ਕਿਲ ਆ ਰਹੀ ਹੈ। ਤਾਂ ਕੇਂਦਰ ਸਰਕਾਰ ਤਾਂ ਹੜ੍ਹਾਂ ਮੌਕੇ ਪੰਜਾਬ ਨੂੰ ਕੋਈ ਵਿਸ਼ੇਸ਼ ਪੈਕੇਜ ਨਹੀਂ ਦਿੰਦਾ, ਫਿਰ ਵੀ ਕਿਸਾਨਾਂ ਨੂੰ ਹੌਸਲਾ ਦਿੱਤਾ ਜਾਵੇਗਾ ਕਿ ਉਹ ਫਸਲੀ ਚੱਕਰ ਤੋਂ ਬਾਹਰ ਨਿਕਲ ਕੇ ਖੇਤੀ ਕਰਨ, ਸਰਕਾਰ ਉਹਨਾਂ ਦਾ ਹੱਲ ਕਰਨ ਦੇ ਵਿੱਚ ਲੱਗੀ ਹੋਈ ਹੈ। ਤਾਂ ਚੇਅਰਮੈਨ ਨੇ ਕਿਹਾ ਕਿ ਉਹ ਮੁੱਖ ਮੰਤਰੀ ਦੇ ਨਾਲ ਗੱਲਬਾਤ ਕਰਕੇ ਛੇਤੀ ਹੀ ਕੋਈ ਨਾ ਕੋਈ ਹੱਲ ਕੱਢਣਗੇ।
ਅੱਜ ਦਾ ਸਾਡਾ ਮੇਨ ਪਰਪਸ ਹੈਗਾ ਟਰੀ ਪਲਾਂਟੇਸ਼ਨ ਸ਼ੁਰੂ ਕਰਾਉਣਾ। ਅਸੀਂ ਪਿਛਲੇ ਸਾਲ ਪੰਜਾਬ ਮੰਡੀ ਬੋਰਡ ਵੱਲੋਂ ਪੂਰੇ ਪੰਜਾਬ 'ਚ 33,000 ਦਰਖਤ ਲਵਾਏ ਨੇ। ਐਤਕੀ ਅਸੀਂ ਟੀਚਾ ਰੱਖਿਆ ਕਿ 35,000 ਦਰਖਤ ਹੋਰ ਲਗਾਉਣੇ ਨੇ ਪੰਜਾਬ ਦੇ ਵਿੱਚ, ਸਾਰੀਆਂ ਮੰਡੀਆਂ ਦੇ ਵਿੱਚ ਤੇ ਜਿੱਥੇ ਵੀ ਸਾਨੂੰ ਜਗ੍ਹਾ ਮਿਲੂ ਉੱਥੇ। ਕੱਲ੍ਹ ਮੈਂ ਭਵਾਨੀਗੜ੍ਹ ਤੋਂ ਸ਼ੁਰੂਆਤ ਕੀਤੀ ਹੈ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਦੀ, ਜਿਹੜੀ ਜ਼ਰੂਰਤ ਹੈ ਪੰਜਾਬ ਦੀ, ਕਿਉਂਕਿ ਸਾਰੇ ਵਾਤਾਵਰਨ ਦੂਸ਼ਿਤ ਹੋਇਆ ਪਿਆ, ਦਰਖਤ ਪੱਟੇ ਜਾ ਰਹੇ ਨੇ ਔਰ ਇਹਦੇ ਨਾਲ ਧਰਤੀ ਦਾ ਤਾਪਮਾਨ ਵੱਧ ਰਿਹਾ ਹੈ। ਜਿਹੜੀ ਸਾਨੂੰ ਆਕਸੀਜਨ ਮਿਲਣੀ ਚਾਹੀਦੀ ਹੈ, ਜਿੰਨੀ ਪਾਪੂਲੇਸ਼ਨ ਦਾ ਦਬਾਅ ਵੱਧ ਰਿਹਾ ਹੈ ਪੰਜਾਬ ਦੇ ਵਿੱਚ, ਉਨੀ ਸਾਡੇ ਕੋਲ ਦਰਖਤ ਨਹੀਂ ਰਹੇ, ਆਕਸੀਜਨ ਨਹੀਂ ਰਹੀ। ਇਸ ਕਰਕੇ ਅਸੀਂ ਮੰਡੀ ਬੋਰਡ ਵੱਲੋਂ ਪਲਾਨ ਕੀਤਾ ਕਿ ਸਾਰੀਆਂ ਮੰਡੀਆਂ ਦੇ ਵਿੱਚ ਜਾਂ ਹੋਰ ਥਾਵਾਂ 'ਤੇ ਸਾਰੇ ਮੰਡੀ ਬੋਰਡ ਦੇ ਮੁਲਾਜ਼ਮ ਸਾਹਿਬਾਨ, ਸਾਡੇ ਆੜ੍ਹਤੀ ਭਰਾ, ਮਜ਼ਦੂਰ ਭਰਾ, ਕਿਸਾਨ ਭਰਾ, ਸਾਰੇ ਹੀ ਰਲ ਕੇ ਅਸੀਂ ਮੰਡੀਆਂ 'ਚ ਦਰਖਤ ਲਾਈਏ ਔਰ ਉਹਨਾਂ ਦੀ ਸੰਭਾਲ ਕਰੀਏ। ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜੀ ਬੈਠੇ ਨੇ, ਸਰ ਰੋਸ਼ਾ ਜੀ, ਹਰਬੰਸ ਸਿੰਘ ਜੀ। ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਾਰੀਆਂ ਮੰਡੀਆਂ ਦੀਆਂ ਦੁਕਾਨਾਂ ਦੇ ਅੱਗੇ ਘੱਟੋ ਘੱਟ ਆਪਣੀ ਕਾਸਟ ਦੇ ਉੱਤੇ ਤੁਸੀਂ ਦਰਖਤ ਲਗਾਓ ਤੇ ਨਾਲ ਉੱਥੇ ਹਰ ਆੜ੍ਹਤੀ ਪੰਜ ਪੰਜ ਦਰਖਤ ਜ਼ਰੂਰ ਲਾਵੇ। ਤੇ ਸਾਡੇ ਮੰਡੀ ਬੋਰਡ ਦੇ ਮੁਲਾਜ਼ਮਾਂ ਨੂੰ ਵੀ ਮੇਰੀ ਬੇਨਤੀ ਹੈ, ਸਾਰੇ ਅਫਸਰ ਸਾਹਿਬਾਨਾਂ ਨੂੰ, ਮੁਲਾਜ਼ਮਾਂ ਨੂੰ, ਕਿ ਪੰਜ ਪੰਜ ਬੂਟੇ ਹਰ ਪ੍ਰਾਣੀ ਜ਼ਰੂਰ ਲਾਵੇ ਔਰ ਉਹਦੇ ਟਰੀ ਗਾਰਡ ਵੀ ਤੁਸੀਂ ਆੜ੍ਹਤੀ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਪ੍ਰੋਵਾਈਡ ਕਰਾਓ ਤਾਂ ਕਿ ਅਸੀਂ ਮੰਡੀਆਂ ਨੂੰ ਹਰਾ ਭਰਾ ਬਣਾ ਸਕੀਏ। ਉਹਦੇ ਨਾਲ ਪੰਜਾਬ ਦਾ ਵਾਤਾਵਰਨ ਜਿਹੜਾ ਦੂਸ਼ਿਤ ਹੋ ਰਿਹਾ ਹੈ, ਉਹ ਸ਼ੁੱਧ ਹੋ ਸਕੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇਹ ਪੰਜਾਬ ਦੇ ਵਿੱਚ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਦੀ ਸ਼ੁਰੂਆਤ ਕੀਤੀ ਹੈ। ਅਸੀਂ ਚਾਹੁੰਦੇ ਹਾਂ ਕਿ ਹਰ ਮਹਿਕਮੇ ਦੇ ਵਿੱਚ ਇਹ ਲਹਿਰ ਵਧੇ ਔਰ ਪੰਜਾਬ ਦਾ ਵਾਤਾਵਰਨ ਸ਼ੁੱਧ ਹੋਵੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਮੰਡੀ ਦੇ ਵਿਸਤਾਰ ਦੀ ਗੱਲ ਹੋਈ ਹੈ, ਚਰਚਾਵਾਂ ਵੀ ਹੋਈਆਂ ਨੇ, ਕੋਈ ਕੀ ਕੋਈ ਫੈਸਲੇ ਲਏ ਗਏ?
ਅੱਜ ਪ੍ਰਧਾਨ ਜੀ ਨੇ ਦੋ ਚਾਰ ਛੋਟੇ ਮੋਟੇ ਮਸਲੇ ਸੀ ਇਹਨਾਂ ਦੇ, ਇੱਕ ਤਾਂ ਸੜਕ ਬਣਨੀ ਸੀਗੀ ਤੇ ਇੱਕ ਦਹੇੜੂ ਮੰਡੀ ਦਾ ਜਿਹੜਾ ਫੜ ਬਣਨ ਵਾਲਾ, ਉੱਥੇ ਇੱਟਾਂ ਵਗੈਰਾ ਲੱਗਣ ਵਾਲੀਆਂ ਨੇ, ਅਸੀਂ ਉਹ ਜਲਦੀ ਕਰਵਾ ਦਾਂਗੇ। ਔਰ ਇਸ ਤੋਂ ਇਲਾਵਾ ਕੁਝ ਜ਼ਮੀਨ ਅਕਵਾਇਰ ਕਰਕੇ ਰਹਾਉਣ ਮੰਡੀ ਦੀ ਜਿਹੜੀ ਇਹ ਚਾਹੁੰਦੇ ਨੇ ਕਿ ਕੀਤੀ ਜਾਵੇ, ਉਹਦਾ ਵੀ ਮੈਂ ਡੀਐਮ ਸਾਹਿਬ ਨੂੰ ਸਾਡੇ ਨੂੰ ਕਿਹਾ ਕਿ ਸਾਰਾ ਪ੍ਰੋਸੈਸ ਸ਼ੁਰੂ ਕਰੋ, ਕਿਉਂਕਿ ਮੰਡੀ ਕੋਈ ਵੀ ਤਾਂ ਹੀ ਕਾਮਯਾਬ ਹੁੰਦੀ ਹੈ ਜਦੋਂ ਆੜ੍ਹਤੀ ਖੁਸ਼ ਰਹਿਣ, ਜਦੋਂ ਕਿਸਾਨ ਖੁਸ਼ ਰਹਿਣ, ਮਜ਼ਦੂਰ ਖੁਸ਼ ਰਹਿਣ। ਔਰ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਪਿਛਲੇ 2.5 ਸਾਲਾਂ 'ਚ ਜੋ ਫਸਲਾਂ ਆਈਆਂ ਨੇ, ਸਾਰੇ ਆੜ੍ਹਤੀ ਭਰਾਵਾਂ ਦੇ ਸਹਿਯੋਗ ਨਾਲ, ਮਜ਼ਦੂਰ ਭਰਾਵਾਂ ਦੇ ਸਹਿਯੋਗ ਨਾਲ, ਕਿਸਾਨ ਭਰਾਵਾਂ ਦੇ ਸਹਿਯੋਗ ਨਾਲ ਸਾਰੀ ਫਸਲ ਸਹੀ ਸਮੇਂ ਤੇ ਚੱਕੀ ਗਈ ਹੈ, ਸਹੀ ਉਹਦੀ ਤੁਲਾਈ ਹੋਈ ਹੈ, ਸਹੀ ਸਰਕਾਰ ਵੱਲੋਂ ਪੇਮੈਂਟਾਂ ਕੀਤੀਆਂ ਗਈਆਂ ਨੇ। ਇਹ ਸਾਰਾ ਜਿਹੜਾ ਤੰਤਰ ਹੈ, ਇਹ ਸਾਰਿਆਂ ਦੇ ਸਹਿਯੋਗ ਨਾਲ ਚੱਲਦਾ। ਮੈਂ ਸਭ ਦਾ ਧੰਨਵਾਦ ਕਰਦਾ ਔਰ ਮੈਂ ਬੇਨਤੀ ਤਾਂ ਹੀ ਕਰ ਰਿਹਾ ਕਿ ਜਿਹੜੀ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਹੈ, ਇਹ ਵੀ ਮੈਂ ਸ਼ੁਰੂ ਕਰਾ ਜਾਊਂ, ਪੰਜ ਸੱਤ ਬੂਟੇ ਲਾ ਕੇ ਚਲਾ ਜਾਊਂ, ਪਰੰਤੂ ਇਹਨੂੰ ਬੂਟਿਆਂ ਨੂੰ ਸੰਭਾਲਣਾ, ਬੂਟੇ ਹੋਰ ਲਾਉਣੇ, ਜੇ ਅਸੀਂ 35,000 ਦਾ ਟੀਚਾ ਰੱਖਿਆ, ਵੈਸੇ ਤਾਂ ਅਸੀਂ ਵਧਾਵਾਂਗੇ, ਉਹ ਸਾਰਾ ਆੜ੍ਹਤੀ ਭਰਾਵਾਂ ਤੇ ਮਜ਼ਦੂਰ ਭਰਾਵਾਂ ਤੇ ਮੁਲਾਜ਼ਮਾਂ ਦੇ ਸਹਿਯੋਗ ਬਿਨਾਂ ਨਹੀਂ ਹੋ ਸਕਦਾ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਦਰਖਤ ਲਾਉਣ ਦੇ ਵਿੱਚ ਸਾਡਾ ਸਾਥ ਦਿਓ।
ਵਰਕਰ ਸਾਹਿਬ, ਕਿਸਾਨਾਂ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ ਕਿ ਮੂੰਗੀ ਦੀ ਫਸਲ ਤੇ ਜਿਹੜਾ ਐਮਐਸਪੀ ਐਲਾਨੀ ਗਈ ਸੀ ਸਰਕਾਰ ਵੱਲੋਂ, ਉਹ ਐਮਐਸਪੀ ਤੋਂ ਬਹੁਤ ਘੱਟ ਰੇਟ ਤੇ ਪ੍ਰਾਈਵੇਟ ਖਰੀਦ ਹੋ ਰਹੀ ਹੈ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਐਮਐਸਪੀ ਦਾ ਜਿਹੜਾ ਵਿਸ਼ਾ ਹੈ, ਅਸੀਂ ਖੁਦ ਚਾਹੁੰਦੇ ਹਾਂ ਕਿ ਸਾਰੇ ਕਿਸਾਨਾਂ ਨੂੰ ਐਮਐਸਪੀ ਦਈਏ। ਇਹ ਵਿਸ਼ਾ ਕੇਂਦਰ ਦਾ, ਕੇਂਦਰ ਸਰਕਾਰ ਨੇ ਐਮਐਸਪੀ ਦੇ ਉੱਤੇ ਦੇਣੀ ਹੁੰਦੀ ਹੈ, ਪਰੰਤੂ ਮਾਨ ਸਾਹਿਬ ਨੇ ਪਿਛਲੀ ਵਾਰ ਕਿਹਾ ਸੀ ਅਸੀਂ ਦੇਵਾਂਗੇ ਜਿੱਥੇ ਕੇਂਦਰ ਨਹੀਂ ਦਿੰਦਾ। ਪਿਛਲੇ ਸਾਲ ਅਸੀਂ ਦਿੱਤੀ ਵੀ ਹੈ, ਪਰੰਤੂ ਹੁਣ ਸਾਡੀ ਪ੍ਰੋਬਲਮ ਇਹ ਆ ਰਹੀ ਹੈ ਕਿ ਕੇਂਦਰ ਸਰਕਾਰ ਨੇ ਤਾਂ ਸਾਡੇ ਸਾਰੇ ਫੰਡ ਰੋਕ ਲਏ, ਸਪੈਸ਼ਲੀ ਸਾਡਾ ਆਰਡੀਐਫ ਰੋਕ ਲਿਆ, ਸਾਡਾ ਹੈਲਥ ਮਿਸ਼ਨ ਦਾ ਪੈਸਾ ਰੋਕ ਲਿਆ। ਤਕਰੀਬਨ 10,000 ਕਰੋੜ ਤੋਂ ਵੱਧ ਪੰਜਾਬ ਦਾ ਪੈਸਾ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਿਨਾਂ ਕਾਰਨ ਰੋਕੀ ਬੈਠੇ ਨੇ। ਜੋ ਪੈਸਾ ਮਿਲਦਾ ਸੀ ਪੰਜਾਬ ਦੀ ਤਰੱਕੀ ਵਾਸਤੇ ਹੀ ਵਰਤਣਾ। ਅੱਜ ਸਾਡੀਆਂ ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ, ਅੱਜ ਮੰਡੀਆਂ 'ਚ ਡਿਵੈਲਪਮੈਂਟ ਦੀ ਲੋੜ ਹੈ। ਜਿਸ ਮੰਡੀ 'ਚ ਵੀ ਜਾਓ, ਕਿਤੇ ਫੜ ਬਣਨ ਵਾਲਾ, ਕਿਤੇ ਸ਼ੈੱਡ ਪੈਣ ਵਾਲਾ। ਅਸੀਂ ਦਿਲੋਂ ਚਾਹੁੰਦੇ ਹਾਂ ਕਿ ਇਹ ਕੰਮ ਹੋਣ, ਪਰੰਤੂ ਇਹ ਕੰਮ ਪੈਸੇ ਨਾਲ ਹੋਣੇ ਨੇ। ਔਰ ਸਾਡੇ ਕੇਂਦਰ ਦੀ ਸਰਕਾਰ ਜੋ ਵਿਵਹਾਰ ਸਾਡੇ ਨਾਲ ਕਰ ਰਹੀ ਹੈ, ਪੰਜਾਬ ਨਾਲ ਖਾਸ ਤੌਰ ਤੇ, ਉਹ ਬਹੁਤ ਹੀ ਨਿੰਦਣਯੋਗ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਗੱਲ ਨੂੰ ਸਮਝੋ ਕਿ ਪੰਜਾਬ ਦੀ ਸਰਕਾਰ ਤੇ ਮੰਡੀ ਬੋਰਡ ਤਾਂ ਚਾਹੁੰਦਾ ਕਿ ਮੰਡੀਆਂ ਨੂੰ ਡਿਵੈਲਪ ਕਰੀਏ, ਲਿੰਕ ਸੜਕਾਂ ਨੂੰ ਬਣਾਈਏ, ਪਰੰਤੂ ਕੇਂਦਰ ਦੀ ਸਰਕਾਰ ਵੱਲੋਂ ਕੋਈ ਸਾਨੂੰ ਮਦਦ ਨਹੀਂ ਕੀਤੀ ਜਾ ਰਹੀ। ਸਾਡਾ ਆਪਣਾ ਪੈਸਾ ਜਿਹੜਾ ਮੰਡੀ ਫੀਸ ਦਾ ਪੈਸਾ ਹੈ, ਰੂਰਲ ਡਿਵੈਲਪਮੈਂਟ ਦਾ ਪੈਸਾ ਹੈ, ਉਹ ਉਹਨਾਂ ਨੇ ਰੋਕ ਰੱਖਿਆ। ਔਰ ਪਿਛਲੇ ਸਮੇਂ ਜੋ ਹੜ੍ਹ ਆਏ ਸੀ, ਅੱਜ ਤੱਕ ਹਮੇਸ਼ਾ ਇਹ ਹੁੰਦਾ ਆਇਆ ਕਿ ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ, ਕਿਸੇ ਵੀ ਸੂਬੇ ਦੇ ਵਿੱਚ ਕੋਈ ਨੁਕਸਾਨ ਹੁੰਦਾ ਹੈ ਕੁਦਰਤ ਦੀ ਮਾਰ ਕਾਰਨ, ਤਾਂ ਕੇਂਦਰ ਸਰਕਾਰ ਵੱਲੋਂ ਜ਼ਰੂਰ ਕੋਈ ਪੈਕੇਜ ਦਿੱਤਾ ਜਾਂਦਾ। ਅਸੀਂ ਤਾਂ ਉਦੋਂ 20,000 ਕਰੋੜ ਦਾ ਪੈਕੇਜ ਮੰਗਿਆ ਸੀ ਕਿ ਪੰਜਾਬ ਦੇ ਕਿਸਾਨਾਂ ਦੀ ਮਦਦ ਵਾਸਤੇ, ਪੰਜਾਬ ਦੇ ਮਜ਼ਦੂਰਾਂ ਦੀ ਮਦਦ ਵਾਸਤੇ ਜਿਨ੍ਹਾਂ ਦਾ ਨੁਕਸਾਨ ਹੋਇਆ, ਪੈਕੇਜ ਦਿੱਤਾ ਜਾਵੇ। ਪਰੰਤੂ ਪੈਕੇਜ ਦਾ ਕੀ ਦੇਣਾ ਸੀ, ਇਹਨਾਂ ਨੇ ਤਾਂ ਸਾਡਾ ਪੈਸਾ ਵੀ ਰੋਕ ਰੱਖਿਆ।
ਇਸ ਲਈ ਅਸੀਂ ਸਾਡੀ ਅਗਸਤ ਦੇ ਮਹੀਨੇ ਤਰੀਕ ਹੈ, ਸਾਨੂੰ ਪੂਰਨ ਵਿਸ਼ਵਾਸ ਹੈ ਕਿ ਸਾਨੂੰ ਪੈਸਾ ਸਾਡਾ ਮਿਲ ਜਾਣਾ। ਔਰ ਉਸ ਤੋਂ ਪਹਿਲਾਂ ਵੀ ਅਸੀਂ ਨੇ ਨਬਾਰਡ ਤੋਂ ਹੁਣ ਇੱਕ ਫੰਡ ਲੈ ਰਹੇ ਹਾਂ। ਜਿੰਨੀਆਂ ਸੜਕਾਂ ਸਾਡੀਆਂ ਪੰਜਾਬ ਦੀਆਂ ਰਿਪੇਅਰ ਹੋਣ ਵਾਲੀਆਂ ਨੇ, ਅਸੀਂ ਅਗਲੇ ਮਹੀਨੇ ਤੋਂ ਸ਼ੁਰੂ ਕਰ ਰਹੇ ਹਾਂ, ਸਾਰੀਆਂ ਸੜਕਾਂ ਦੀ ਮੁਰੰਮਤ ਕਰਾਵਾਂਗੇ, ਜਿੱਥੇ ਵੀ ਕੋਈ ਕਮੀ ਹੈ ਉਹਨੂੰ ਦੂਰ ਕਰਾਂਗੇ।
ਚੇਅਰਮੈਨ ਸਾਹਿਬ, ਇਹਨਾਂ ਹਾਲਾਤਾਂ 'ਚ ਕਿਸਾਨਾਂ ਨੂੰ ਕਿਸ ਤਰ੍ਹਾਂ ਹੌਸਲਾ ਦੋਗੇ, ਕਿਉਂਕਿ ਇਸ ਵਾਰ 30,000 ਜਿਹੜੀ ਹੈਕਟੇਅਰ ਏਕੜ ਹੈ ਜੀ ਮੂੰਗੀ ਦੀ ਫਸਲ ਘੱਟ ਗਈ। ਪਿਛਲੀ ਵਾਰ 97,000 ਦੇ ਕਰੀਬ ਸੀ, ਇਸ ਵਾਰ।